ਅੱਜ ਜਿਹੜਾ ਚੋਣ ਦਾ ਏਜੰਡਾ ਸੀਗਾ ਕਿ ਨਗਰ ਕੌਂਸਲ ਪਾਤੜਾਂ ਦੀ ਵਾਈਸ ਪ੍ਰਧਾਨਗੀ ਤੇ ਵਾਈਸ ਦਾ ਜਿਹੜਾ ਸੀਗਾ, ਅੱਜ ਸਾਰੇ ਐਮਸੀ ਸਾਹਿਬਾਨਾਂ ਦੀ ਉਹਨਾਂ ਦੀ ਸਹਿਮਤੀ ਦੇ ਨਾਲ ਜਿਹੜੀ ਦੋਨੇ ਚੋਣਾਂ ਜਿਹੜੀਆਂ ਉਹ ਸੰਪੰਨ ਹੋਈਆਂ ਔਰ ਬੜੇ ਸ਼ਾਂਤਮਈ ਢੰਗ ਦੇ ਨਾਲ ਹੋਈ। ਔਰ ਮੈਂ ਭਗਤ ਦਿਆਲ ਨਿੱਕਾ ਜੀ ਨੂੰ ਤੇ ਮੈਡਮ ਪਰਮਜੀਤ ਕੌਰ ਜੀ ਨੂੰ ਦਿਲੋਂ ਮੁਬਾਰਕ ਦਿੰਦਾ, ਸਾਰੇ ਐਮਸੀ ਸਾਹਿਬਾਂ ਨੂੰ ਮੁਬਾਰਕਬਾਦ ਦਿੰਦਾ ਕਿ ਸ਼ਹਿਰ ਦੀ ਡਿਵੈਲਪਮੈਂਟ ਨੂੰ ਅੱਗੇ ਵਧਾਉਣ ਦੇ ਲਈ ਇਹਨਾਂ ਦਾ ਜਿਹੜਾ ਯੋਗਦਾਨ ਹੈ ਉਹ ਹੋਰ ਤੇਜ਼ ਹੋਏਗਾ। ਸੋ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲੇ ਸ਼ਹਿਰ ਵਾਸਤੇ ਜਿਵੇਂ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਪਰਾਲੇ ਹੈਗੇ ਨੇ ਜੀ, ਉਹ ਬਿਲਕੁਲ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਕਰਾਂਗੇ ਜੀ, ਚਾਹੇ ਉਹ ਗਲੀਆਂ ਨਾਲੀਆਂ ਦੇ ਹੋਣ, ਚਾਹੇ ਕੋਈ ਸੀਵਰੇਜ ਦਾ ਹੋਵੇ, ਚਾਹੇ ਕੋਈ ਗਰਾਊਂਡ ਦਾ ਹੋਵੇ, ਚਾਹੇ ਆਪਣੇ ਪਾਰਕ ਦਾ ਹੋਵੇ। ਇਹ ਅਸੀਂ ਜਿਹੜੇ ਉਪਰਾਲੇ ਉਹ ਕਰਾਂਗੇ। ਜਿਹੜਾ ਟੈਂਡਰ ਹੈਗਾ ਕੁਛ ਹੀ ਦਿਨਾਂ ਨੂੰ ਜਿਹੜਾ ਉਹ ਜਾਰੀ ਹੋਣ ਵਾਲਾ। ਜਿਹੜਾ ਪਹਿਲ ਦੇ ਆਧਾਰ ਤੇ ਪਾਰਕ ਦਾ ਕੰਮ ਹੈ ਰੁਕਿਆ ਪਿਆ ਹੈ, ਉਹ ਮੈਂ ਉਮੀਦ ਕਰਦਾ ਕਿ ਸਾਡੇ ਭਗਤ ਦਿਆਲ ਨਿੱਕਾ ਜੀ ਇਸ ਕੰਮ ਨੂੰ ਬਖੂਬੀ ਨਿਭਾਉਣਗੇ, ਸਾਰੇ ਐਮਸੀ ਸਾਹਿਬਾਨ ਨਿਭਾਉਣਗੇ ਔਰ ਸ਼ਹਿਰ ਨੂੰ ਇੱਕ ਵਧੀਆ ਜਿਹੜਾ ਉਹ ਤੋਹਫਾ ਦੇਣਗੇ।
ਕਿੰਨੇ ਮੈਂਬਰ ਸੀ ਮੌਜੂਦ?
ਅੱਜ 12 ਜਿਹੜੇ ਮੈਂਬਰ ਸੀਗੇ ਉਹ ਮੌਜੂਦ ਸੀਗੇ ਜੀ।
ਅੱਜ ਜਿਹੜੀ ਹੈ ਐਮਐਲਏ ਸਾਹਿਬ ਦੇ ਹੁਕਮਾਂ ਦੇ ਨਾਲ ਨਗਰ ਕੌਂਸਲ ਪਾਤੜਾਂ ਦੀ ਜਿਹੜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਤੇ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਕੀਤੀ ਜਾਣੀ ਸੀ, ਜਿਹਦੇ ਵਿੱਚ ਹਾਜ਼ਰ ਆਏ ਸਾਰੇ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਦੇ ਨਾਲ ਇਹ ਚੋਣ ਕਰਨੀ ਹੈਗੀ ਹੈ। ਇਹਦੇ ਵਿੱਚ ਸ਼੍ਰੀ ਭਗਵਤ ਦਿਆਲ ਜੀ ਨੂੰ ਸਰਬਸੰਮਤੀ ਦੇ ਨਾਲ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਤੇ ਮੈਡਮ ਪਰਮਜੀਤ ਕੌਰ ਨੂੰ ਵਾਈਸ ਪ੍ਰੈਜ਼ੀਡੈਂਟ ਚੁਣ ਲਿਆ ਗਿਆ ਹੈਗਾ ਤੇ ਜਿਹੜੀ ਸਰਬਸੰਮਤੀ ਨਾਲ ਬਹੁਤ ਹੀ ਚੰਗੇ ਸੁਖਾਵੇਂ ਹਾਲਾਤ ਦੇ ਵਿੱਚ ਮੁਕੰਮਲ ਹੋਈ ਹੈ ਜੀ।
ਕਿੰਨੇ ਮੈਂਬਰ ਜਿਹੜੇ ਹਾਜ਼ਰ ਸੀ ਮੌਕੇ ਤੇ ਜੀ?
ਮੌਕੇ ਤੇ 12 ਮੈਂਬਰ ਆਏ ਨੇ ਜੀ ਤੇ 12 ਦੇ 12 ਨੇ ਜਿਹੜੇ ਹੈਗੇ ਆ ਆਪਣੀ ਸਰਬਸੰਮਤੀ ਨਾਲ ਚੋਣ ਕੀਤੀ ਹੈ। ਧੰਨਵਾਦ।
ਦਿੱਤੀ ਹੈ ਨਗਰ ਕੌਂਸਲ ਦੀ ਚੋਣ ਪ੍ਰਧਾਨ ਦੀ, ਸੀਨੀਅਰ ਵਾਈਸ ਪ੍ਰਧਾਨ ਦੀ।
ਅੱਜ ਜੋ ਸਾਡੇ ਨਗਰ ਕੌਂਸਲ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਦੀ ਅਤੇ ਵਾਈਸ ਪ੍ਰਧਾਨ ਦੀ ਚੋਣ ਸੀ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ, ਜਿਵੇਂ ਕਿ 24 ਘੰਟੇ ਲੋਕਾਂ ਦੀ ਸੇਵਾ ਕਰ ਰਹੇ ਹਨ, ਉਹਨਾਂ ਨੇ ਸ਼ਹਿਰ ਦੀ ਆਵਾਜ਼ ਨੂੰ ਦੇਖਦੇ ਹੋਏ ਇੱਥੇ ਸੀਨੀਅਰ ਵਾਈਸ ਪ੍ਰਧਾਨ ਬਣਾ ਕੇ ਨਿਵਾਜਿਆ ਹੈ। ਮੈਂ ਇਹਨਾਂ ਦਾ ਅਤੇ ਪੂਰੀ ਟੀਮ ਦਾ, ਐਮਸੀ ਸਾਹਿਬਾਨ ਦਾ, ਜਿਨ੍ਹਾਂ ਨੇ ਜਿਵੇਂ ਵਿਨੋਦ ਜਿੰਦਲ ਜੀ, ਫਕੀਰ ਚੰਦ ਜੀ ਨੇ ਪਾਰਟੀ ਤੋਂ ਉੱਪਰ ਉੱਠ ਕੇ ਅੱਜ ਮੈਨੂੰ ਸਮਰਥਨ ਦਿੱਤਾ ਐਮਐਲਏ ਸਾਹਿਬ ਦੇ ਕਹਿਣ ਤੇ, ਮੈਂ ਇਹਨਾਂ ਦਾ, ਸਮੂਹ ਕੌਂਸਲ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਇਹਨਾਂ ਦਾ ਸਦਾ ਰਿਣੀ ਰਹਾਂਗਾ। ਤੇ ਦੂਜੀ ਗੱਲ ਨਗਰ ਕੌਂਸਲ ਦੇ ਅਧੀਨ ਹੁੰਦੇ ਕੰਮਾਂ ਦੀ, ਪਾਤੜਾਂ ਸ਼ਹਿਰ ਦੇ ਵਿੱਚ ਬੇਸ਼ੱਕ ਗਲੀਆਂ ਨਾਲੀਆਂ ਬੜੀਆਂ ਬਣ ਰਹੀਆਂ ਨੇ, ਬਣਨਗੀਆਂ। ਇੱਕ ਐਮਐਲਏ ਸਾਹਿਬ ਦੀ ਕਿਰਪਾ ਸਦਕਾ ਸ਼ਾਇਦ ਸ਼ਹਿਰ ਨੂੰ ਨਹੀਂ ਪਤਾ, ਬਹੁਤ ਜਲਦੀ ਭਾਖੜਾ ਦੇ ਪਾਣੀ ਤੋਂ ਟਰੀਟਮੈਂਟ ਹੋ ਕੇ ਪਾਣੀ ਦੀ ਸਪਲਾਈ ਆ ਰਹੀ ਆਪਣੇ 'ਚ, ਜੋ ਕਿ ਇੱਕ ਅੰਮ੍ਰਿਤ ਯੋਜਨਾ ਦੇ ਤਹਿਤ ਇਹ ਅੰਮ੍ਰਿਤ ਹੀ ਆਉਣਾ ਆਪਾਂ ਨੂੰ। ਇਹ ਜਦੋਂ ਇਹ ਯੋਜਨਾ ਸ਼ੁਰੂ ਹੋ ਗਈ, ਬਹੁਤ ਜਲਦੀ ਕੰਮ ਚੱਲ ਰਿਹਾ, ਪੈਸੇ ਜਮ੍ਹਾਂ ਹੋ ਚੁੱਕੇ ਨੇ, ਐਮਐਲਏ ਸਾਹਿਬ ਨੇ ਦੱਸਿਆ ਸੀ ਸਾਨੂੰ, ਤੇ ਇਹ ਇੱਕ ਅੰਮ੍ਰਿਤ ਹੀ ਸ਼ਹਿਰ ਨੂੰ ਮਿਲੂਗਾ। ਤੇ ਦੂਜਾ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਪਾਰਕ ਦੀ ਗੱਲ ਹੈ, ਪਾਤੜਾਂ 'ਚ ਕੋਈ ਪਾਰਕ ਨਹੀਂ, ਇਸ ਲਈ ਅਸੀਂ ਪੂਰਾ ਉਪਰਾਲਾ ਕਰਾਂਗੇ, ਦਿਨ ਰਾਤ ਮਿਹਨਤ ਕਰਕੇ ਐਮਐਲਏ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਕੇ ਜਲਦੀ ਤੋਂ ਜਲਦੀ ਪਾਰਕ ਬਣਾਵਾਂਗੇ।
ਅਤੇ ਆਉਣ ਵਾਲੇ ਸਮੇਂ ਵਿੱਚ ਸ਼ਹਿਰ ਦੇ ਲਈ ਐਮਐਲਏ ਸਾਹਿਬ ਨੂੰ ਬੇਨਤੀ ਕਰਕੇ ਅਸੀਂ ਸ਼ਹਿਰ ਦੇ ਲਈ ਵੱਡੇ ਪ੍ਰੋਜੈਕਟ, ਕੋਈ ਵੱਡੀਆਂ ਜੋ ਸਿਹਤ ਸਹੂਲਤਾਂ ਨੇ ਜਾਂ ਹੋਰ ਸਹੂਲਤ ਹੈ, ਉਹ ਇੱਥੇ ਉਪਰਾਲਾ ਕਰਾਉਣ ਦੀ ਆਪਣੀ ਜਿੰਦ ਜਾਨ ਲਾ ਕੇ ਮਿਹਨਤ ਕਰਾਂਗੇ।